ਮਾਤਾ, ਮੇਰੇ ਵਾਸਤੇ ਨਹੀਂ ਰੋਟੀ ਬਣਾਈ?
ਮੈਨੂੰ ਪਤਾ ਹੀ ਨਹੀਂ ਸੀ ਵੀ ਤੂੰ ਖਾਣੀ ਹੈ ਜੇ, ਮੈਂ ਤਾਂ ਕਿਹਾ ਤੂੰ ਖਾ ਕੇ ਬਹਿ ਗਈ ਆ।
ਤੁਹਾਨੂੰ ਆਪਣੀ ਰੋਟੀ ਦਾ ਪਤਾ ਸੀ ਕਿ ਮੈਂ ਖਾਣੀ ਆ ਤੇ ਬਣਾ ਲੈਣੀ। ਜਦੋਂ ਮੈਂ ਬਣਾਉਣੀ ਆ ਰੋਟੀ ਇੰਨੀ ਗਰਮੀ ਦੇ ਵਿੱਚ, ਉਦੋਂ ਚੁੱਪ ਕਰਕੇ ਬਹਿ ਕੇ ਖਾ ਲੈਂਦੇ ਜੋ ਸਾਰੇ ਜਾਣੇ, ਤੇ ਜਦੋਂ ਮੈਂ ਰੋਟੀ ਖਾਣੀ ਹੁੰਦੀ ਮੇਰੀ ਆਦਤ ਤੇ ਤੁਸੀਂ ਕਹਿੰਦੇ ਜੋ ਗਰਮੀ ਬੜੀ, ਗਰਮੀ ਬੜੀ ਹੈ।
ਚੱਲ ਆ ਤੂੰ ਕੋਈ ਨਹੀਂ ਖਾ ਲਾ, ਮੈਂ ਹੋਰ ਬਣਾ ਲੈਂਦੀ ਆ।
ਲੈ ਇਹ ਤੇ ਆ ਗਏ ਆ, ਮੈਂ ਵੇਖਾਂ ਭਲਾ ਮਾਤਾ ਕੀ ਕਰਨ ਡਈ ਆ। ਮੰਮੀ ਜੀ, ਕੀ ਕਰਨ ਡਏ ਜੋ ਤੁਸੀਂ?
ਕੁਛ ਨਹੀਂ, ਮੈਂ ਲੱਗੀ ਹਾਂ ਰੋਟੀ ਵਾਲੀ ਹੁਣ ਸਬਜੀ ਸੁਬਜੀ ਕੱਟਾਂ ਮੈਂ ਕਿਹਾ।
ਚਲੋ ਮੈਂ ਆਪੇ ਬਣਾ ਲੂੰਗੀ, ਤੁਸੀਂ ਚਲੋ ਬਹੋ ਏਸੀ ਥੱਲੇ ਜਾ ਕੇ।
ਨਹੀਂ, ਮੈਂ ਕਰ ਲੈਨੀ ਆ।
ਕੋਈ ਗੱਲ ਨਹੀਂ, ਤੁਸੀਂ ਬਹੋ ਏਸੀ ਥੱਲੇ ਜਾ ਕੇ, ਗਰਮੀ ਬੜੀ ਆ।
ਨੂੰਹ ਸੱਸ ਦਾ ਕਿੱਦਾਂ ਪਿਆਰ ਹੀ ਹੈ, ਕਿੱਦਾਂ ਉਹਨੂੰ ਕਹਿੰਦੇ ਕਿ ਮੰਮੀ ਬਹਿ ਜਾ ਤੂੰ, ਕੰਮ ਨਾ ਕਰ, ਮੈਂ ਆਪੇ ਕਰ ਲੈਂਦੀ ਆ।
ਜਾਂਦੀ ਆ ਮੈਂ ਵੀਰੇ ਨਾਲ ਨਾ ਟਾਈਮ ਕੱਢ ਕੇ ਦੇਖੂੰਗੀ, ਗੱਲ ਕਰੂੰਗੀ। ਤੂੰ ਆਪਣਾ ਟਾਈਮ ਪਾਸ ਕਰੀ ਚੱਲ ਫਿਰ, ਹੋਰ ਕੀ ਆ।
ਚਲ ਆ ਜਾ ਮਾਤਾ, ਬਾਹਰ ਤੇ ਗਰਮੀ ਬੜੀ ਆ ਤੇ ਬਹਿ ਜਾ ਅੰਦਰ ਉੱਥੇ ਬਹਿ ਜਾ ਇੱਧਰ ਬਹਿ ਜਾ।
ਕੀ ਹੋਇਆ ਮੰਮੀ ਨੂੰ? ਬਹਿ ਜਾਓ ਮੰਮੀ ਜੀ। ਕੀ ਹੋਇਆ ਮੰਮੀ ਨੂੰ?
ਠੀਕ ਨਹੀਂ ਆ, ਲੈਂਦੀ ਦਵਾਈ, ਟੈਸਟ ਕੀਤਾ ਉਹਨੇ।
ਕੀ ਦੱਸਿਆ?
ਕੁਛ ਨਹੀਂ, ਛਾਤੀ ਰੁਕੀ ਆ ਕਹਿੰਦਾ।
ਅੱਛਾ, ਚਲੋ ਬਹੁਤ ਤੁਸੀਂ ਫਿਰ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹੂੰ।
ਬਹਿ ਜਾਓ, ਤੁਸੀਂ ਵੀ ਬਹਿ ਜਾਓ।
ਮਾਤਾ, ਹੁਣ ਵੇਲਾ ਡਾਕਟਰ ਨੇ ਮਨਾ ਕੀਤਾ ਬਾਹਰ ਦਾ ਕੁਛ ਨਹੀਂ ਖਾਣਾ, ਚੰਗਾ? ਤੇ ਹੁਣ ਬਾਹਰ ਦਾ ਨਾ ਕੁਛ ਵੀ ਖਾਈ, ਧਿਆਨ ਰੱਖੀ ਮਾਤਾ ਦਾ, ਹੁਣ ਬਾਹਰ ਦਾ ਨਾ ਕੁਛ ਖਾਵੇ।
ਆ ਲਓ ਫੜੋ ਪਾਣੀ। ਚਲੋ ਠੀਕ ਹੈ, ਆ ਲਓ ਫੜੋ, ਆ ਲਓ ਤੁਸੀਂ। ਚਲੋ ਬਹੁਤ ਤੁਸੀਂ ਬਹਿ ਜਾਓ, ਤੁਸੀਂ ਵੀ ਲੰਮੇ।
ਕੋਈ ਗੱਲ ਨਹੀਂ, ਪੈ ਜਾਂਦੇ।
ਚੰਗਾ ਆ, ਮੈਂ ਤਾਂ ਮਾਤਾ ਨੂੰ ਪਹਿਲਾਂ ਹੀ ਨਹੀਂ ਲੈ ਕੇ ਜਾਣਾ, ਇਹਨਾਂ ਨੇ ਆਪ ਹੀ ਬੋਲਤਾ। ਆਹ ਕੰਮ ਵਧੀਆ ਹੋਇਆ, ਨਾ ਇਹਨਾਂ ਨੂੰ ਖੜੋ ਕਿਤੇ ਨਾ ਉਹ। ਚਲੋ ਠੀਕ ਹੈ, ਇਹਨਾਂ ਨੂੰ ਦਿੰਦੀ ਹੁਣ ਮੈਂ ਆਵਾਜ਼, ਪੁੱਛਦੀ ਹਾਂ ਕਿ ਜਾਣਾ ਬਾਹਰ ਰੋਟੀ ਖਾਣ, ਭਲਾ ਕੀ ਕਹਿੰਦੇ। ਸਰਦਾਰ ਜੀ, ਗੱਲ ਸੁਣਿਓ ਮੇਰੀ।
ਚੱਲ ਮਾਤਾ ਆਰਾਮ ਕਰ ਤੂੰ, ਤੇ ਮੈਂ ਆਇਆ ਹੀ ਹੈਂ, ਮੈਂ ਆਵਾਜ਼ਾਂ ਮਾਰਦੀ ਵੇਖਾਂ ਕੀ ਕਹਿਣ ਡਈ ਹੈ। ਹਾਂਜੀ, ਬੁਲਾਇਆ ਸੀ?
ਮੈਂ ਕਹਿੰਦੀ ਕਿ ਚੱਲੀਏ, ਤਿਆਰ ਹੋ ਜਾ ਫਿਰ ਮੈਂ।
ਕਿੱਥੇ ਜਾਣਾ ਵਾ?
ਜਿਹੜਾ ਸਵੇਰੇ ਪ੍ਰੋਗਰਾਮ ਬਣਾਇਆ ਹੈ ਬਾਹਰ ਰੋਟੀ ਖਾਣ ਦਾ।
ਕਾਹਦਾ? ਯਾਰ ਰੋਟੀ ਦਾ ਬਣਾਇਆ ਤਾਂ ਹੈਗਾ ਸੀ, ਹੁਣ ਤੈਨੂੰ ਪਤਾ ਮੰਮੀ ਠੀਕ ਨਹੀਂ ਹੈ।
ਮੰਮੀ ਠੀਕ ਨਹੀਂ ਆ ਤੇ ਅਸੀਂ ਤੇ ਚੰਗੇ ਭਲੇ ਆ ਨਾ, ਅਸੀਂ ਤੇ ਜਾ ਹੀ ਸਕਦੇ ਆ।
ਤੇ ਉਹਨੂੰ ਡਾਕਟਰ ਨੇ ਮਨਾ ਕੀਤਾ ਜਾਣ ਤੋਂ ਵੀ ਨਹੀਂ ਖਾਣਾ ਪੀਣਾ, ਬਾਹਰ ਦੀ ਕੋਈ ਚੀਜ਼ ਨਹੀਂ ਖਾਣੀ।
ਤੇ ਕੋਈ ਗੱਲ ਨਹੀਂ, ਮੰਮੀ ਨੂੰ ਘਰੇ ਰਹਿਣ ਦਿੰਨੇ ਆ, ਆਪਾਂ ਚੱਲ ਜਾਂਦੇ ਆ।
ਤੇ ਉਹ ਠੀਕ ਨਹੀਂ ਤਾਂ ਘਰ ਇਕੱਲੀ ਰਹੂਗੀ?
ਤੇ ਫਿਰ ਕੀ ਹੋਇਆ?
ਤੇ ਜੇ ਪਿੱਛੋਂ ਕੋਈ ਲੋੜ ਪੈ ਗਈ ਤੇ ਫੇਰ ਬਾਅਦ ਚ ਉਹ ਕੀ ਕਿਹਨੂੰ ਬੁਲਾਊਗੀ ਫਿਰ?
ਕੋਈ ਗੱਲ ਨਹੀਂ, ਫੋਨ ਛੱਡ ਜਾਂਗੇ ਇੱਕ ਘਰ, ਫੋਨ ਆਪੇ ਕਰ ਦੂਗੀ।
ਚੱਲ ਕੋਈ ਨਹੀਂ, ਅੱਜ ਦੀ ਰਹਿਣ ਦੇ, ਫੇਰ ਚੱਲ ਜਾਂਗੇ, ਇੱਕ ਦੋ ਦਿਨ ਰੁਕ ਜਾ, ਫਿਰ ਖਾ ਆਵਾਂਗੇ।
ਹਰ ਵਾਰੀ ਇਦਾਂ ਥੋੜੀ ਕਰੀਦਾ ਹੁੰਦਾ ਵਾ, ਜਦੋਂ ਵੇਖੋ ਉਦੋਂ ਮਨਾ ਕਰ ਦਿੰਦੇ। ਮੰਮੀ ਤੇ ਹੁਣ ਹਰ ਵਾਰੀ ਮੰਮੀ ਦਾ ਇਹੋ ਹਿਸਾਬ ਹੋ ਗਿਆ।
ਚੱਲ ਕੋਈ ਗੱਲ ਨਹੀਂ, ਉਹਨੂੰ ਠੀਕ ਹੋ ਲੈਣ ਦੇ, ਫਿਰ ਚੱਲ ਜਾਂਗੇ, ਕੋਈ ਨਹੀਂ।
ਮੰਮੀ ਨੇ ਅੱਜ ਹੀ ਬਿਮਾਰ ਪੈਣਾ ਸੀ, ਅੱਜ ਹੀ ਜਾਣਾ ਸੀ।
ਚੱਲ ਕੋਈ ਨਾ, ਆਪਾਂ ਇਕੱਲਿਆਂ ਕੀ ਜਾਣਾ ਵਾ, ਉਹਨੂੰ ਵੀ ਨਾਲ ਲੈ ਜਾਂਗੇ, ਠੀਕ ਹੋ ਲੈਣ ਦੇ, ਫਿਰ ਚੱਲ ਜਾਂਗੇ।
ਉਹਨਾਂ ਨੂੰ ਤਾਂ ਡਾਕਟਰ ਨੇ ਇਦਾਂ ਹੀ ਬੋਲਦੇ ਰਹਿਣਾ, ਤੁਹਾਨੂੰ ਪਤਾ ਉਹਨਾਂ ਦੀ ਹੁਣ ਉਮਰ ਹੋਈ ਆ।
ਚੱਲ ਕੋਈ ਗੱਲ ਨਹੀਂ, ਉਮਰ ਹੋਈ ਐ, ਐਵੇਂ ਨਾ ਬੋਲਿਆ ਕਰ, ਉਮਰ ਹੋਈ ਐ। ਤੇ ਰੋਟੀ ਬਣਾ ਲਾ।
ਰੋਟੀ ਰੂਟੀ ਤਾਂ ਨਹੀਂ ਮੇਰੇ ਕੋਲ ਬਣਦੀ। ਹਾਂ, ਇਹਨਾਂ ਦਾ ਤਾਂ ਇਹੋ ਕੰਜਰਖਾਨਾ ਰਹਿਣਾ, ਜਦੋਂ ਵੇਖੋ ਕੋਈ ਨਾ ਕੋਈ ਕੰਮ ਕਰੀਦਾ ਵਾ ਤੇ ਮਨਾ ਕਰ ਦਿੰਦੇ ਉਸੇ ਵੇਲੇ।
ਬੁੜ ਬੁੜ ਕਰੀ ਜਾਂਦੀ ਹੈ।
ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਕੀ ਚਾਹੁੰਦੇ ਆ। ਜਿੰਨੀ ਵਾਰੀ ਇਹਨਾਂ ਨੂੰ ਮੈਂ ਕਿਹਾ ਵਾ ਕਿ ਜਾਣਾ ਵਾ, ਹਰ ਵਾਰੀ ਇਹੋ ਹਾਲ, ਹਰ ਵਾਰੀ ਇਹੋ ਹਾਲ ਜੀ, ਮੰਮੀ ਬਿਮਾਰ, ਮੰਮੀ ਬਿਮਾਰ। ਫਿਰ ਬਹਿ ਰਹਿ ਮੰਮੀ ਦੇ ਕੋਲ ਤੇ ਆ ਕੇ ਤੇ ਮੁੜ ਕੇ ਬਣਾ ਲਈ ਰੋਟੀ, ਮੈਂ ਵੀ ਨਹੀਂ ਬਣਾਉਣੀ।
ਮਾਤਾ ਠੀਕ ਆ ਹੁਣ? ਪਿਆ ਫਰਕ ਕੁਛ?
ਹਾਂ, ਠੀਕ ਆ।
ਤੇ ਖਾਣਾ ਪੀਣਾ ਕੀ ਆ?
ਖਿਚੜੀ ਬਣਵਾ ਦੇ, ਉਹਨੂੰ ਕਹਿ ਖਿਚੜੀ ਬਣਾ ਦੂਗੀ।
ਚੱਲ ਠੀਕ ਆ, ਕਹਿ ਦੇਣਾ ਇੰਨਾ। ਭੋਲਾ।
ਹਾਂ, ਦੱਸ ਕੀ ਆ?
ਮਾਤਾ ਕਹਿੰਦੀ ਮੈਂ ਖਿਚੜੀ ਖਾਣੀ ਤਾਂ ਖਿਚੜੀ ਬਣਾ ਦੇ।
ਮੇਰੇ ਕੋਲ ਤੇ ਸਿਆਪਾ ਖਾਨਾ ਹੁੰਦਾ ਨਹੀਂ ਮਾਤਾ ਦਾ, ਠੀਕ ਹੈ? ਜਦੋਂ ਕਿਤੇ ਜਾਣਾ ਹੁੰਦਾ ਉਦੋਂ ਮਾਤਾ ਬਿਮਾਰ ਪੈ ਜਾਂਦੀ ਆ।
ਇਹ ਕੀ ਮਤਲਬ, ਬੋਲਦੀ ਕਿੱਦਾਂ
ਤੇ ਬੋਲਾਂ ਨਾ ਤੇ ਹੋਰ ਕੀ ਕਰਾਂ?
ਤੂੰ? ਦੱਸ ਹੈ ਕਿ ਨਹੀਂ?
ਜੇ ਸਾਲ 'ਚ ਇੱਕ ਵਾਰੀ ਤੁਹਾਨੂੰ ਕਹੀਦਾ ਵਾ ਕਿ ਸਾਨੂੰ ਬਾਹਰ ਰੋਟੀ ਖਵਾ ਲਿਆਓ ਤੇ ਉਹ ਵੀ ਨਹੀਂ ਤੁਹਾਡੇ ਕੋਲ ਜਾਇਆ ਜਾਂਦਾ, ਉਹ ਵੀ ਤੁਹਾਨੂੰ ਇਹ ਕਿ ਤੁਹਾਡੀ ਮਾਂ ਬਿਮਾਰ ਪੈ ਗਈ ਹੈ।
ਤੇ ਹੁਣ ਮੰਮੀ ਬਿਮਾਰ ਆ, ਉਹਨੂੰ ਛੱਡ ਕੇ ਇਕੱਲੇ ਨੂੰ ਕਿੱਥੇ ਜਾਵਾਂਗੇ?
ਮੈਨੂੰ ਨਹੀਂ ਪਤਾ ਵੀ, ਮੇਰੇ ਕੋਲ ਨਹੀਂ ਕੁਝ ਵੀ ਹੁੰਦਾ।
ਤੇ ਖਿਚੜੀ ਬਣਾ, ਨਾਲੇ ਰੋਟੀ ਬਣਾ। ਤੂੰ ਬਣਾਈ ਨਹੀਂ ਰੋਟੀ, ਇਹਦਾ ਕਿੰਨਾ ਟਾਈਮ ਹੋ ਗਿਆ।
ਮੈਂ ਕੁਝ ਮੈਂ ਕੁਝ ਵੀ ਨਹੀਂ ਬਣਾਉਣਾ, ਨਾ ਮੇਰੇ ਕੋਲ ਬਣਦੀ ਜੋ ਤੇ ਨਾ ਮੈਂ ਬਣਾਉਣੀ ਜੋ, ਸਿੱਧੀ ਜਿਹੜੀ ਗੱਲ।
ਆ ਰੋਟੀ ਬਣਾ, ਗੱਲਾਂ ਨਾ ਕਰ ਜਾਦੀਆਂ।
ਆਹ, ਮੇਰੇ ਕੋਲ ਨਹੀਂ ਸਿਆਪਾ ਖਾਨਾ ਹੁੰਦਾ, ਕਰ ਲਿਆ ਕਰੋ ਆਪੇ। ਜਦੋਂ ਕਿਤੇ ਕਹੀਏ, ਇੱਕ ਵਾਰੀ ਕਹੀਦਾ ਕਿ ਜਾਣਾ ਵਾ ਤੇ ਉਦੋਂ ਮਨਾ ਕਰ ਦਿੰਦੇ।
ਤੂੰ ਖਿਚੜੀ ਬਣਾ ਕੇ ਦੇ ਉਹਨੂੰ, ਭੁੱਖ ਲੱਗੀ, ਉਹਨੇ ਕੁਝ ਖਾਣਾ ਵਾ।
ਕੋਈ ਗੱਲ ਨਹੀਂ, ਕੁਝ ਖਾਣਾ ਤੇ ਉਹਨੂੰ ਕਹਿ ਬਣਾ ਲਾ ਉੱਠ ਕੇ ਆਪੇ।
ਇਹ ਆ ਕੰਜਰਖਾਨਾ ਰਹਿਣਾ ਆ ਬਈ।
ਆਹੋ, ਮੇਰਾ ਤੇ ਕੰਜਰਖਾਨਾ ਹੀ ਇਹੋ ਆ।
ਬਣਾਈ ਨਹੀਂ ਖਿਚੜੀ ਮੰਮੀ ਵਾਸਤੇ?
ਮੈਂ ਨਹੀਂ ਬਣਾਈ, ਮੇਰੇ ਕੋਲ ਨਹੀਂ ਬਣਦੀ।
ਕਿਉਂ? ਉੱਠ ਤਾਂ ਬਣਾ।
ਮੈਂ ਨਹੀਂ ਬਣਾਉਣੀ, ਜਾ ਕੇ ਬਣਾ ਲਓ, ਮੈਨੂੰ ਪਰੇਸ਼ਾਨ ਨਾ ਕਰੋ।
ਚੱਲ ਮੈਂ ਕਰਦਾ ਤੇਰੇ ਕਰਦਾ ਤੇਰੇ ਭਰਾ ਨੂੰ ਫੋਨ।
ਜਾਓ ਕਰ ਦਿਓ ਮੇਰੇ ਭਰਾ ਨੂੰ ਫੋਨ। ਆਹ, ਮੈਂ ਨਹੀਂ ਕਿਸੇ ਕੋਲ ਡਰਦੀ। ਜਦੋਂ ਵੇਖੋ ਧਮਕੀਆਂ ਦਿੰਦੇ ਰਹਿੰਦੇ, ਕਦੀ ਭਰਾ ਦੀਆਂ, ਕਦੀ ਕਿਸੇ ਦੀਆਂ, ਕਦੀ ਕਿਸੇ ਦੀਆਂ।
ਮਾਤਾ ਨੂੰ ਖਿਚੜੀ ਕਿਹਾ ਬਣਾ ਕੇ ਦੇਣੀ ਓ, ਤੈਨੂੰ ਬਾਹਰ ਰੋਟੀ ਖਵਾਉਣ ਲੈ ਜਾਂ ਤੇ ਫੇਰ ਬੜੀ ਖੁਸ਼ੀ ਏ। ਤੇ ਮਾਂ ਮੇਰੀ ਬਿਮਾਰ ਹੀ ਤੇ ਮੈਂ ਦੱਸ ਬਾਹਰ ਰੋਟੀ ਖਾਂਦਾ ਚੰਗਾ ਲੱਗਦਾ ਵਾ ਉਹਨੂੰ ਘਰ ਬਿਮਾਰ ਨੂੰ ਛੱਡ ਕੇ? ਇਹਨੂੰ ਸਮਝ ਨਹੀਂ ਲੱਗਦੀ ਇਹਨੂੰ ਮਾਸਾ ਵੀ। ਚੱਲ ਕੋਈ ਨਹੀਂ, ਹੁਣ ਬੰਦਾ ਧਰਤੀ ਖਿਚੜੀ ਆਪੇ ਸੀਟੀ ਵੱਜ ਜੂਗੀ ਉਹਨੂੰ ਵੀ। ਹੈਲੋ, ਕੀ ਹਾਲ ਹੈ ਜੱਗੀ? ਸਤਿ ਸ਼੍ਰੀ ਅਕਾਲ। ਠੀਕ ਆ? ਹੋਰ ਘਰੇ ਠੀਕ ਠਾਕ ਸਾਰੇ? ਤੇ ਯਾਰ ਸਵੇਰੇ ਘਰੇ ਆਏਗਾ, ਕੰਮ ਹੈ ਤੇਰੇ ਨਾਲ। ਕਿਉਂ? ਆ ਜੀ ਸਵੇਰੇ, ਜ਼ਰੂਰੀ ਹੈ ਯਾਰ, ਗੱਲ ਕਰਨੀ ਕੋਈ। ਚੱਲ ਠੀਕ ਹੈ, ਆ ਜੀ ਸਵੇਰੇ ਟਾਈਮ ਨਾਲ। ਹੈਂ, ਚੱਲ ਠੀਕ ਹੈ। ਹਾਂ ਹਾਂ ਠੀਕ ਆ, ਵਧੀਆ ਠੀਕ ਹੈ, ਭੈਣ ਤੁਹਾਡੀ ਵੀ ਠੀਕ ਹੈ। ਹਾਂ ਚੱਲ ਕੋਈ ਨਹੀਂ, ਸਵੇਰੇ ਆਈ ਫਿਰ ਕਰਾਂਗੇ ਗੱਲ ਆਪਾਂ। ਚੱਲ ਠੀਕ ਹੈ, ਓਕੇ।
ਸੋਨੂੰ, ਤੂੰ ਉਹਦੇ ਭਰਾ ਨੂੰ ਫੋਨ ਕਿਉਂ ਲਾਉਣ ਦਿਆਂ?
ਹਾਂਜੀ। ਵੈਸੇ ਹੀ ਉੱਦਾਂ ਹੀ।
ਨਹੀਂ, ਕੋਈ ਗੱਲ ਹੋਈ ਤਾਂ ਬੁਲਾਉਣ ਦਿਆਂ, ਕੀ ਹੋਇਆ?
ਹੁੰਦਾ ਹੀ ਨਹੀਂ, ਕੋਈ ਗੱਲ ਨਹੀਂ ਹੋਈ।
ਤੇ ਫਿਰ ਕਿਉਂ ਉਹਨੂੰ ਇੰਨਾ ਕਹਿਣ ਦਿਆਂ ਵੀ ਆਵੀਂ?
ਉੱਦਾਂ ਹੀ ਵੈਸੇ ਮੈਂ ਕਿਹਾ ਆਈ ਸਵੇਰੇ ਮਿਲ ਜੀ ਆ ਕੇ।
ਚੱਲ
ਗੱਲ ਤੇ ਕੋਈ ਨਹੀਂ।
ਚੱਲ ਠੀਕ ਹੈ ਫਿਰ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣ, ਕੀ ਹਾਲ ਆ? ਠੀਕ ਠਾਕ?
ਹਾਂ ਠੀਕ, ਤੁਸੀਂ ਕਿੱਧਰ ਵੀਰੇ?
ਬਸ ਉਹ ਭਾਈ ਨੇ ਫੋਨ ਕੀਤਾ ਸੀਗਾ।
ਅੱਛਾ, ਤੇ ਸੱਟ ਕਿੱਦਾਂ ਲਵਾ ਲਈ ਜੋ?
ਉਹ ਦੁਕਾਨ ਥੋੜ੍ਹੀ ਸੱਟ ਲੱਗ ਗਈ।
ਅੱਛਾ।
ਕੋਈ ਗੱਲ ਨਹੀਂ, ਆਂਦੀ ਆ ਭਾਈ?
ਹਾਂਜੀ ਹਾਂਜੀ, ਅੰਦਰ ਚਲੋ, ਅੰਦਰ ਹੀ ਚੱਲੋ ਫਿਰ, ਕੋਈ ਨਹੀਂ।
ਕੋਈ ਨਾ, ਆਉਣਾ ਜੀ।
ਚੰਗਾ ਮਾਤਾ, ਮੈਂ ਗੁਰਦੁਆਰੇ ਹੋ ਗਿਆ ਸੀ, ਮੱਥਾ ਟੇਕ ਆਵਾਂ।
ਹੋਰ ਜੀ?
ਲੈ ਪ੍ਰਾਹੁਣੇ ਆ ਗਏ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ?
ਠੀਕ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਠੀਕ ਠਾਕ ਜੀ?
ਹਾਂ, ਵਧੀਆ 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 ਜੀ, ਵਧੀਆ।
ਹੋਰ ਸੁਣਾਓ, ਸਿਹਤਾਂ ਠੀਕ ਹੈ?
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਹਾਂਜੀ ਹਾਂਜੀ।
ਠੀਕ ਠਾਕ ਜੀ?
ਤੂੰ ਸੱਟ ਕਿੱਦਾਂ ਲਵਾ ਲਈ ਆ?
ਹੋਰ ਸੁਣਾਓ?
ਉਹ ਬਸ ਦੁਕਾਨ ਤੇ ਠ- ਸੱਟ ਲੱਗ ਗਈ ਹੈ, ਤਾਂ ਮਾੜੇ ਮੋਟੇ ਲੱਗਦੀ ਰਹਿੰਦੀਆਂ ਨੇ।
ਅੱਛਾ, ਜ਼ਿਆਦੀ ਤਾਂ ਨਹੀਂ ਲੱਗੀ?
ਨਹੀਂ ਨਹੀਂ, ਬਸ ਠੀਕ ਠਾਕ, ਵਧੀਆ ਜੀ। ਹੋਰ ਆਪਣਾ ਸੁਣਾਓ ਜੀ, ਠੀਕ ਠਾਕ ਜੀ?
ਬਸ ਵਧੀਆ, ਤੁਸੀਂ ਸੁਣਾਓ, ਘਰ ਪਰਿਵਾਰ ਵਧੀਆ?
ਚੱਲੇ ਕਿਤੇ?
ਮੈਂ ਗੁਰਦੁਆਰੇ ਚੱਲਿਆ ਮੱਥਾ ਟੇਕ।
ਅੱਛਾ ਅੱਛਾ, ਜਾਓ, ਜਾ ਕੇ ਜਾ ਕੇ ਆਉਣਾ ਵਾ।
ਕੋਈ ਗੱਲ ਨਹੀਂ, ਚੱਲ ਜਾਂਦੇ ਥੋੜਾ ਲੇਟ ਚੱਲ ਜਾਂਗੇ, ਕੋਈ ਨੀ।
ਚਲੋ ਕੋਈ ਗੱਲ।
ਵੀਰੇ ਨੂੰ ਇਹਨਾਂ ਨੇ ਕਿਹੜੇ ਵੇਲੇ ਫੋਨ ਕਰਤਾ, ਮੈਨੂੰ ਤਾਂ ਦੱਸਿਆ ਹੀ ਨਹੀਂ ਆ। ਚਲੋ ਕੋਈ ਨਹੀਂ, ਬੁਲਾ ਲਿਆ ਤੇ ਇਹ ਮਾਂ ਪੁੱਤ ਅੰਦਰ ਇਹੋ ਕੰਮ ਕਰਦੇ ਰਹਿੰਦੇ ਆ, ਜਦੋਂ ਵੇਖੋ ਮੇਰੇ ਕਦੀ ਭਰਾ ਨੂੰ ਫੋਨ ਕਰ ਦਿੰਦੇ, ਕਦੀ ਪਿਓ ਨੂੰ ਫੋਨ ਕਰ ਦਿੰਦੇ ਆ। ਨਿੱਕੀ ਜਿਹੀ ਗੱਲ ਹੋਈ ਆ ਬਸ ਕਿ ਇੱਦਾਂ ਵਾ, ਮੈਂ ਇਹੋ ਕਿਹਾ ਵਾ ਕਿ ਜਾਣਾ ਵਾ ਆਪਾਂ ਬਾਹਰ, ਇੰਨੀ ਗੱਲ ਤੋਂ ਏਡੀ ਗੱਲ ਬਣਾ ਕੇ ਬਹਿ ਗਏ। ਚਲੋ ਕੋਈ ਗੱਲ ਨਹੀਂ, ਪੁੱਛ ਲੈਂਦੀ ਆ ਵੀਰ ਜੀ ਨੂੰ ਵੀ ਕਿ ਕੀ ਗੱਲ ਹੋਈ ਆ, ਕਿ ਕਾਹਦੇ ਲਈ ਇਹਨਾਂ ਤੁਹਾਨੂੰ ਬੁਲਾਇਆ ਵਾ।
ਹਾਂਜੀ।
ਭੋਲਾ ਨੂੰ ਆਵਾਜ਼ ਦੇ, ਪਾਣੀ ਲੈ ਕੇ ਆਵੇ।
ਭੋਲਾ, ਪਾਣੀ ਲਿਆਈ।
ਲਿਆਉਣੀ ਆ।
ਤੁਸੀਂ ਇਕੱਲੇ ਆਏ ਜੇ, ਜੋਤੀ ਨੂੰ ਲੈ ਆਉਂਦੇ, ਨਿਆਣਿਆਂ ਨੂੰ ਲੈ ਆਉਂਦੇ ਨਾਲ।
ਬਸ ਉਹ ਥੋੜ੍ਹਾ ਬਿਜੀ ਸੀਗਾ ਅਤੇ ਮੈਂ ਤਾਂ ਆਉਣਾ ਹੀ ਨਹੀਂ ਸੀਗਾ, ਅਤੇ ਇਹਨੂੰ ਭਾਈ ਦਾ ਫੋਨ ਆਇਆ ਸੀਗਾ ਅਤੇ ਮੈਂ ਕਿਹਾ ਪੁੱਛ ਲੈਂਦਾ ਕੀ ਕਹਿ- ਗੱਲ ਆ।
ਚਲੋ, ਫੋਨ ਕਰਦਾ ਪਿਆ।
ਕੀ ਗੱਲ ਹੋ ਗਈ?
ਹੋਰ ਨਹੀਂ, ਵੈਸੇ ਸ- ਸਭ ਵਧੀਆ, ਠੀਕ ਆ, ਵੈਸੇ ਬੁਲਾਇਆ।
ਠੀਕ ਠਾਕ? ਅੱਛਾ ਅੱਛਾ।
ਚਾਹ ਬਣਾਓ।
ਬਸ ਚਾਹ ਚੂਹ ਨਹੀਂ, ਬਸ ਠੀਕ ਠਾਕ।
ਨਹੀਂ ਨਹੀਂ, ਚਾਹ ਪੀ ਲਓ।
ਕੀ ਗੱਲ, ਠੀਕ ਸੁੱਖ ਸਾਂਦ ਆ ਸਾਰਾ ਜੀ?
ਸਭ ਵਧੀਆ, ਠੀਕ ਹੈ, ਸੁੱਖ ਸਾਂਦ ਆ।
ਚਲੋ ਵਧੀਆ।
ਚਾਹ ਚੂਹ ਪੀਂਦੇ ਹਾਂ, ਫਿਰ ਕਰਦੇ ਹਾਂ ਗੱਲ।
ਅੱਛਾ।
ਕੋਈ ਨੀ। ਭੋਲਾ, ਤਾਂ ਕੱਪ ਲੈ ਜਾ।
ਹਾਂਜੀ, ਲੈ ਜਾ।
ਕੱਪ ਰੱਖ ਕੇ ਨਾ ਤੇ ਇੱਧਰ ਆਈ, ਗੱਲ ਸੁਣੀ।
ਕੀ ਗੱਲ ਹੋ ਗਈ ਸੁੱਖ ਸਾਂਦ ਆ?
ਉਹ ਨਹੀਂ ਭਾਜੀ, ਹੁਣ ਆ ਗਈ, ਕੱਲ ਨਾਰਾਜ਼ ਹੋ ਗਈ ਮੇਰੇ ਨਾਲ ਤੇ ਸਮਝਾਓ। ਕੱਲ ਕਹਿੰਦੀ ਰੋ- ਬਾਹਰ ਰੋਟੀ ਖਾਣ ਜਾਣਾ ਤੇ ਮੰਮੀ ਠੀਕ ਨਹੀਂ ਸੀ, ਇਹਨੇ ਦਵਾਈ ਲਿਆਂਦੀ, ਡਾਕਟਰ ਨੇ ਮਨਾ ਕੀਤਾ ਇਹਨਾਂ ਨੂੰ ਕਿ ਬਾਹਰ ਨਹੀਂ ਦੀ ਚੀਜ਼ ਕੋਈ ਨਹੀਂ ਖਾਣੀ। ਤੇ ਮੈਂ ਫਿਰ ਇਹਨੂੰ ਮੈਂ ਕਿਹਾ ਖਿਚੜੀ ਬਣਾ ਦੇ, ਕਹਿੰਦੀ ਮੈਂ ਨਹੀਂ ਬਣਾਉਣੀ। ਤੇ ਮੈਂ ਕਿਹਾ ਨਾ ਇਹਨੇ ਰਾਤੀ ਰੋਟੀ ਬਣਾਈ ਨਾ ਖਿਚੜੀ ਬਣਾ ਕੇ ਦਿੱਤੀ ਮਾਂ ਨੂੰ, ਫਿਰ ਮੈਂ ਬਣਾ ਕੇ ਦਿੱਤੀ ਖਿਚੜੀ। ਤੇ ਠਾਂ ਧਾਈ ਮੇਰੇ ਨਾਲ ਸਮਝਾਓ ਇਹਨੂੰ, ਜਦੋਂ ਘਰ ਕੋਈ ਬਿਮਾਰ ਹੋਵੇ ਤੇ ਬਾਹਰ ਰੋਟੀ ਖਾਂਦੇ ਚੰਗੇ ਲੱਗਦੇ ਆ। ਇਹ ਜਿੱਦ ਕਰਕੇ ਬੈਠੀ ਸੀ ਜਾਣਾ ਹੀ ਜਾਣਾ, ਤੇ ਮੈਂ ਕਿਹਾ ਚੱਲ ਭਾਜੀ ਨੂੰ ਕਹਿਣਾ ਤਾਂ ਪਿਆਰ ਨਾਲ ਸਮਝਾਉਣਗੇ ਇਹਨੂੰ।
ਕੀ ਗੱਲ ਭੋਲਾ, ਇਹ ਕੀ ਸੁਣਦਾ ਪਿਆ ਮੈਂ? ਕੀ ਕਹਿੰਦੇ ਪਏ ਨੇ ਕਿ ਤੁਸੀਂ ਕੋਈ ਖਾਣਾ ਖੁਣਾ ਨਹੀਂ ਬਣਾਉਂਦੇ ਪਏ? ਭੋਲਾ, ਕੁਛ ਪੁੱਛਦਾ ਮੈਂ, ਇੱਧਰ ਉੱਧਰ ਕੀ ਦੇਖਦੀ ਆ?
ਵੀਰੇ, ਮੈਂ ਕਿੰਨੀ ਕੁ ਵਾਰੀ ਇਹਨਾਂ ਨੂੰ ਕਵਾਂ, ਜਦੋਂ ਮੈਂ ਕਹਿੰਦੀ ਹਾਂ ਉਦੋਂ ਮੁੱਕਰ ਜਾਂਦੇ ਆ। ਪਹਿਲਾਂ ਮੈਨੂੰ ਕਹਿੰਦੇ ਸੀ ਚੱਲਾਂਗੇ, ਮੁੜ ਕੇ ਮੰਮੀ ਬਿਮਾਰ ਪੈ ਜਾਂਦੀ, ਹਰ ਵਾਰੀ ਇਹੋ ਕੰਮ ਆ। ਇਸੇ ਕਰਕੇ ਤਾਂ ਮੈਂ ਤੁਹਾਡੇ ਕੋਲ ਨਹੀਂ ਆਉਂਦੀ। ਸਾਰਾ ਦਿਨ ਮੈਂ ਘਰ 'ਚ ਕੰਮ ਕਰਦੀ ਰਹਿੰਦੀ ਆ ਤੇ ਜਦੋਂ ਮੈਂ ਕਿਤੇ ਜਾਣ ਦਾ ਨਾਂ ਲੈਂਦੀ ਆ ਉਦੋਂ ਮੰਮੀ ਬਿਮਾਰ ਹੋ ਜਾਂਦੀ। ਇਸੇ ਕਰਕੇ ਤਾਂ ਮੈਂ ਤੁਹਾਡੇ ਕੋਲ ਵੀ ਜਾਣਾ ਛੱਡਿਆ। ਸਾਲ ਹੋ ਚੱਲਿਆ ਮੈਨੂੰ ਗਈ ਨੂੰ, ਸਾਲ ਬਾਅਦ ਹੀ ਇਹਨਾਂ ਨੂੰ ਮੈਂ ਕਿਹਾ ਬਾਹਰ ਰੋਟੀ ਖਾਣ ਚੱਲੀਏ।
ਦੁੱਖ ਸੁੱਖ ਤੇ ਭਾਈ ਸਰੀਰਾਂ ਦੇ ਨਾਲ ਹੀ ਹੁੰਦੇ, ਤੁਹਾਨੂੰ ਪਤਾ ਹੈ। ਤੇ ਹੁਣ ਸਵੇਰੇ ਨੇ ਮੈਨੂੰ ਕਿਹਾ ਸੀ ਤੇ ਮੈਂ ਕਿਹਾ ਸੀ ਚੱਲ ਚੱਲ ਜਾਂਗੇ, ਪਰ ਹੁਣ ਮੈਂ ਕੰਮ ਤਾਂ ਆਇਆ ਤਾਂ ਮੰਮੀ ਬਿਮਾਰ ਸੀ ਮੇਰੇ ਆਉਂਦਿਆਂ ਨੂੰ, ਤੇ ਫਿਰ ਮੈਂ ਦਵਾਈ ਲੈਣ ਚਲੇ ਗਿਆ ਇਹਨਾਂ ਦੀ ਤੇ ਲੇਟ ਹੋ ਗਏ, ਤੇ ਗੁੱਸਾ ਕਰਕੇ ਬਹਿ ਗਈ ਵੀ ਮੈਨੂੰ ਬਾਹਰ ਰੋਟੀ ਲੈ ਕੇ ਨਹੀਂ ਗਏ ਖਾਣ ਵਾਸਤੇ।
ਨਹੀਂ, ਗੱਲ ਠੀਕ ਆ, ਬਿਮਾਰੀ ਨੇ ਦੱਸ ਕੇ ਥੋੜ੍ਹੀ ਆਉਣਾ ਆ। ਮੇਰੇ ਥੋੜ੍ਹੀ ਭਰਾ ਸੱਟ ਹੁਣੀ ਲੱਗ ਜਾਣੀ ਹੈ, ਅਚਾਨਕ ਹੀ ਸੱਟ ਲੱਗ ਗਈ। ਬਿਮਾਰੀ ਦਾ ਕੋਈ ਪਤਾ ਨਹੀਂ ਹੁੰਦਾ।
ਆਹੋ, ਤੇ ਹੁਣ ਇਹ ਇੱਦਾਂ ਗੁੱਸਾ ਕਰਦੀ ਹੈ
ਤੇ ਇਹ ਤਾਂ ਕੋਈ ਵੱਡੀ ਗੱਲ ਨਹੀਂ, ਬਿਮਾਰੀਆਂ ਤਾਂ ਅੱਜ ਕੱਲ੍ਹ ਇਸ ਉਮਰ 'ਚ ਆਉਂਦੀਆਂ ਰਹਿੰਦੀਆਂ ਨੇ।
ਤੇ ਗੁੱਸਾ ਕਰਦੀ ਹੈ, ਤੇ ਇਹਨੂੰ ਸਮਝਾਇਆ ਕਰੋ, ਸਮਝਾਓ ਵੀ ਨਾ ਕਰਿਆ ਕਰੇ ਇੱਦਾਂ।
ਨਹੀਂ ਨਹੀਂ ਭਾਜੀ, ਗੁੱਸਾ ਕਰਨ ਦੀ ਕੋਈ ਗੱਲ ਨਹੀਂ, ਕੋਈ ਗੁੱਸਾ ਨਹੀਂ ਕਰਦੀ, ਕੋਈ ਨਾ ਅੱਗੇ ਤੋਂ ਕੰਮ ਹੀ ਕਰੂਗੀ ਕੋਈ ਨਾ।
ਸਮਝਾ ਸਮਝਾ ਦਿਓ ਇਹਨੂੰ।
ਨਹੀਂ ਨਹੀਂ, ਕੋਈ ਨਾ ਸਮਝਾਉਣਾ, ਕੋਈ ਗੱਲ ਨਹੀਂ, ਐਸੀ ਗੱਲ ਨਹੀਂ ਕੋਈ, ਨਾਲੇ ਕੰਮ ਦਾ ਕੋਈ ਵੱਡੀ ਚੀਜ਼ ਨਹੀਂ ਹੈਗੀ, ਆਪੇ ਕੰਮ ਕਰਿਆ ਕਰੂਗੀ।
ਤੇ ਮੈਂ ਤੁਹਾਨੂੰ ਫੋਨ ਕੀਤਾ ਤੇ ਇਹਨੂੰ ਇਹ ਵੀ ਸਮਝਾ ਦਿਓ, ਤੁਹਾਡੇ ਜਾਣ ਤੋਂ ਮਗਰੋਂ ਲੜੇ ਨਾ ਸਾਡੇ ਨਾਲ।
ਨਹੀਂ ਨਹੀਂ, ਇੰਨੇ ਇੰਨੇ ਵੀ ਕਮਲੀ ਹੈ ਨਹੀਂ ਇਹ।
ਸਮਝਾ ਦਿਓ।
ਭੋਲਾ, ਹੁਣ ਮੈਂ ਜਾਣਾ ਵਾ ਅਤੇ ਮੈਂ ਲੇਟ ਵੀ ਹੋ ਰਿਹਾ, ਦੁਕਾਨ ਖੋਲ੍ਹੀ ਛੱਡ ਕੇ ਆਇਆ ਮੁੰਡੇ ਕੋਲ, ਅਤੇ ਮੇਰੇ ਤੋਂ ਜਾਣ ਤੋਂ ਬਾਅਦ ਕੋਈ ਮੈਨੂੰ ਉਲਾਂਭਾ ਨਾ ਆਵੇ ਇਹਨਾਂ ਦਾ, ਠੀਕ ਹੈ ਨਾ?
ਹਾਂਜੀ। ਹਾਂਜੀ। ਠੀਕ ਹੈ ਵੀਰ ਜੀ। ਵੀਰ ਜੀ, ਤੁਹਾਨੂੰ ਲਾਂਭਾ ਨਹੀਂ ਹੁੰਦਾ, ਪਰ ਥੋੜ੍ਹਾ ਇਹਨਾਂ ਨੂੰ ਵੀ ਸਮਝਾ ਦਿਆ ਕਰੋ ਨਾ ਕਿ ਇੱਦਾਂ ਨਾ ਮੇਰੇ ਨਾਲ ਕਰਿਆ ਕਰਨ।
ਨਹੀਂ, ਕੋਈ ਕੁਛ ਨਹੀਂ ਕਰਦਾ ਹੁੰਦਾ, ਆਪਣਾ ਵੀ ਧਿਆਨ ਦੇਣਾ ਹੁੰਦਾ ਮਾੜਾ ਜਿਹਾ ਕੰਮ ਵੱਲ। ਅਤੇ ਕੋਈ ਮਾ ਕੰਮ ਨਾਲ ਤੇਰੇ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ, ਘਰੇ ਵੀ ਇੰਨਾ ਵਧੀਆ ਕੰਮ ਕਰਦੀ ਰਹੀ ਹੈ, ਇੱਥੇ ਕੀ ਹੋ ਗਿਆ? ਚੱਲ ਕੋਈ ਗੱਲ ਨਹੀਂ, ਜੇ ਅੱਜ ਨਹੀਂ ਜਾ ਤਾਂ ਕੱਲ੍ਹ ਚਲੇ ਆਇਓ,
ਚਲੋ ਕੋਈ ਨਹੀਂ, ਠੀਕ।
ਠੀਕ ਹੈ ਨਾ?
ਹਾਂਜੀ।
ਚਲੋ ਕੋਈ ਨਾ ਭਾਜੀ, ਅੱਗੇ ਤੋਂ ਕੋਈ ਉਲਾਂਭਾ ਨਹੀਂ ਆਉਂਦਾ, ਠੀਕ ਹੈ ਨਾ? ਮੈਂ ਥੋੜ੍ਹਾ ਜਾਣਾ ਜ਼ਰੂਰੀ, ਠੀਕ ਹੈ ਮਾਸੀ?
ਚਲੋ ਠੀਕ ਹੈ ਭਾਜੀ, ਚਲੋ ਮੈਂ ਵੀ ਜਾਣਾ ਗੁਰਦੁਆਰੇ ਮੱਥਾ ਟੇਕਣ।
ਚਲੋ ਕੋਈ ਨਾ, ਜਾਇਓ ਜਾਓ।
ਚਲੋ ਇਕੱਠੇ ਚੱਲਦੇ ਆ ਫਿਰ।
ਹਾਂਜੀ, ਚਲੋ ਠੀਕ ਹੈ ਜੀ, ਠੀਕ ਹੈ,
ਚਲੋ ਚੰਗਾ ਭਾਜੀ ਫਿਰ। ਓਕੇ।
ਚਲੋ ਠੀਕ ਹੈ,
ਹਾਂ।
ਆਇਆ ਮੰਮੀ ਮੈਂ ਫਿਰ ਮੱਥਾ ਟੇਕ ਕੇ। ਚਲੋ।
ਚਲੋ ਠੀਕ ਹੈ, ਆ ਜਾਓ।
ਫੋਨ ਤੁਹਾਡੇ ਕਿਹਦਾ ਆਉਂਦਿਆ ਇਹ ਤਾਂ ਮਾਤਾ ਫੋਨ ਨਹੀਂ ਚੁੱਕਣ ਡਈ, ਸੁੱਤੀ ਲੱਗਦੀ। ਫੋਨ ਤੇ ਭੈਣ ਦਾ ਆਉਂਦਿਆ।
ਹੈਲੋ, ਸਤਿ ਸ਼੍ਰੀ ਅਕਾਲ ਭੈਣ, ਕੀ ਹਾਲ ਆ? ਠੀਕ ਆ? ਬੱਚਿਆਂ ਦੀ ਸੁਣਾ, ਬੱਚੇ ਠੀਕ ਠਾਕ? ਪ੍ਰਾਹੁਣੇ ਦੀ ਸੁਣਾ, ਠੀਕ ਹੈ? ਕੰਮ ਕਾਰ ਵਧੀਆ? ਤੇ ਫੋਨ ਕਰਨ ਦੇ ਕ- ਆਹੋ, ਫੋਨ ਪਿਆ ਤੇ ਮੈਂ ਤੇ ਗੁਰਦੁਆਰੇ ਗਿਆ, ਉੱਥੋਂ ਆਇਆ ਹੁਣੇ ਤੇ ਉਹ ਫੋਨ ਲਾਗੇ ਪਿਆ, ਮਾਤਾ ਮਾਤਾ ਸੁੱਤੀ ਹੈ, ਠੀਕ ਨਹੀਂ ਹੈ। ਪਤਾ ਨਹੀਂ ਕੀ ਗਾ, ਡਾਕਟਰ ਕੋਲ ਦਵਾਈ ਲੈਣ ਲੈਣ ਗਏ ਆ ਤੇ ਠੀਕ ਨਹੀਂ ਸੀ। ਆਹ ਨਹੀਂ, ਠੀਕ ਆ ਹੁਣ, ਫਰਕ ਆ ਅੱਗੇ ਨਾਲੋਂ। ਚੱਲ ਕੋਈ ਨਹੀਂ, ਆ ਜੀ, ਲੈ ਜੀ ਪਤਾ ਆ ਕੇ। ਹੂੰ, ਫਰਕ ਆ ਹੁਣ, ਠੀਕ ਆ ਹੁਣ। ਨਹੀਂ ਨਹੀਂ, ਠੀਕ ਆ। ਭੋਲਾ ਬਾਹਰ ਆ, ਰਸੋਈ 'ਚ ਦੇ ਹੋਣੀ ਕੰਮ ਕਰਨ। ਹੂੰ, ਆਹ ਠੀਕ ਆ, ਠੀਕ ਠਾਕ ਸਭ। ਚੱਲ ਕੋਈ ਗੱਲ ਨਹੀਂ, ਆ ਜੀ, ਲੈ ਜੀ ਪਤਾ ਆ ਕੇ। ਚੱਲ ਠੀਕ ਹੈ, ਸਤਿ ਸ਼੍ਰੀ ਅਕਾਲ।
ਕਿਹਦਾ ਫੋਨ ਸੀ ਸੋਨੂੰ?
ਭੈਣ ਦਾ ਫੋਨ ਆਉਂਦਾ ਤੁਹਾਡੇ ਲਾਗੇ, ਤੁਸੀਂ ਚੁੱਕਿਆ ਹੀ ਨਹੀਂ, ਪਤਾ ਨਹੀਂ ਕਦੋਂ ਦਾ ਵੱਜਣ ਡਿਆ।
ਮੈਨੂੰ ਪਤਾ ਹੀ ਨਹੀਂ ਲੱਗਾ ਮੈਨੂੰ। ਕੀ ਕਹਿੰਦੀ ਸੀ?
ਕੁਛ ਨਹੀਂ, ਕਹਿੰਦੀ ਗੱਲ ਕਰਨੀ ਮੰਮੀ ਨਾਲ, ਮੈਂ ਕਿਹਾ ਸੁੱਤੀ ਹੈ।
ਅੱਛਾ।
ਹੂੰ, ਕਹਿੰਦੀ ਆਉਂਗੀ ਪਤਾ ਲੈਣ ਮੈਂ।
ਹੋਰ? ਚੱਲ ਠੀਕ ਹੈ, ਕੋਈ ਨੀ।
ਤੁਸੀਂ ਠੀਕ ਜੇ ਹੁਣ?
ਹਾਂ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ, ਠੀਕ ਹੈ?
ਸਤਿ ਸ਼੍ਰੀ ਅਕਾਲ।
ਉਹ ਭੈਣ ਆਈ ਹੈ।
ਠੀਕ ਠਾਕ। ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ, ਕੀ ਹਾਲ ਹੈ?
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਜਾ ਭੈਣ, ਬਹਿ ਜਾ।
ਠੀਕ ਆ?
ਹੋਰ ਭੈਣ ਕੀ ਹਾਲ, ਠੀਕ ਠਾਕ ਹੈ?
ਹਾਂ ਵੀ, ਠੀਕ ਠਾਕ।
ਨਿਆਣਿਆਂ ਦੀ ਸੁਣਾ।
ਬੱਚੇ ਸਾਰੇ ਠੀਕ ਆ। ਕੀ ਗੱਲ ਹੋ ਗਈ ਮੰਮੀ ਤੁਹਾਨੂੰ? ਕੀ ਗੱਲ ਹੋ, ਠੀਕ ਆ?
ਕੁਛ ਨਹੀਂ, ਬਸ ਖੰਘ ਨਹੀਂ ਹਟਣ ਡਈ ਤੇ ਇੱਕ ਸਰੀਰ ਮੇਰਾ ਸਾਰਾ ਦੁਖੀ ਜਾਂਦਾ, ਪਤਾ ਨਹੀਂ ਬੁਖਾਰ ਆ। ਟੈਸਟ ਲਏ ਉਹਨੇ, ਹੁਣ ਵੇਖੋ ਕੀ ਆਉਂਦਾ ਰਿਪੋਰਟਾਂ 'ਚ।
ਅੱਛਾ।
ਭੋਲਾ ਜਿਹਾ ਪਾਣੀ ਲਿਆ ਭੈਣ ਵਾਸਤੇ।
ਨਹੀਂ ਭਾਬੀ, ਬਹਿ ਜਾਓ, ਮੈਂ ਪੀ ਕੇ ਆਈ ਹਾਂ।
ਕੋਈ ਨਹੀਂ ਦੀਦੀ, ਲਿਆਉਣੀ।
ਨਹੀਂ ਨਹੀਂ, ਮੈਂ ਪੀ ਕੇ ਆਈ ਹਾਂ ਮੈਂ। ਕੀ ਗੱਲ, ਭਾਬੀ ਬੜੀ ਗੁੱਸੇ 'ਚ ਬੈਠੀ ਹੈ, ਕੀ ਗੱਲ ਹੋ ਗਈ?
ਵੈਸੇ ਹੀ ਅੱਜ ਇਹਦੇ ਭਰਾ ਨੂੰ ਬੁਲਾਇਆ ਸੀ।
ਕਿਉਂ?
ਉਹ ਕੋਈ ਗੱਲ ਹੋਈ ਸੀ ਕੋਈ ਤਾਂ ਕਰਕੇ ਤਾਂ ਨਾਰਾਜ਼ ਆ।
ਅੱਛਾ ਅੱਛਾ, ਕੋਈ ਨਹੀਂ, ਮਾੜੀਆਂ ਮੋਟੀਆਂ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ, ਕੋਈ ਗੱਲ ਨਹੀਂ। ਭਰਾ ਨੂੰ ਕਿਉਂ ਬੁਲਾਉਣਾ ਸੀ ਤੁਸੀਂ?
ਭੈਣ, ਮੇਰੇ ਭਰਾ ਨੂੰ ਇਹਨਾਂ ਨੇ ਕੀ ਬੁਲਾਉਣਾ ਸੀ? ਜਦੋਂ ਵੇਖੋ ਉਦੋਂ ਮੇਰੀਆਂ ਸ਼ਿਕਾਇਤਾਂ ਲਾਉਂਦੇ ਰਹਿੰਦੇ ਆ। ਇਹੋ ਹੀ ਇਹਨਾਂ ਦਾ ਕੰਮ ਆ ਬਸ। ਮੰਮੀ ਆ ਤੇ ਜਦੋਂ ਮੈਂ ਕਿਤੇ ਜਾਣਾ ਹੁੰਦਾ ਉਦੋਂ ਬਿਮਾਰ ਪੈ ਜਾਂਦੀ ਆ, ਤੇ ਮੁੜ ਕੇ ਹੌਲੀ ਜਿਹੀ ਜੇ ਮੈਂ ਕੁਝ ਕਹਿੰਦੀ ਆ ਤੇ ਹੌਲੀ ਜਿਹੀ ਕਹਿ ਦਿੰਦੇ, ਤੇਰੇ ਭਰਾ ਨੂੰ ਸੱਦ ਲੈਣਾ ਫੋਨ ਲਾ ਕੇ। ਕੀ ਗੱਲ ਆ, ਮੈਂ ਇੱਥੇ ਕੰਮ ਨਹੀਂ ਕਰਦੀ? ਇਸੇ ਕਰਕੇ ਤੇ ਭੈਣ ਮੈਂ ਨਾ ਤੇਰੇ ਕੋਲ ਆਉਂਦੀ ਆ ਤੇ ਨਾ ਮੈਂ ਆਪਣੇ ਪੇਕੇ ਜਾਂਦੀ ਆ। ਮੈਨੂੰ ਤੇ ਇਹਨਾਂ ਨੇ ਕੈਦ ਕਰਕੇ ਰੱਖਿਆ। ਜਦੋਂ ਮੈਂ ਕਿਤੇ ਜਾਣ ਦਾ ਨਾਂ ਲੈਂਦੀ ਆ ਉਦੋਂ ਬੋਲ ਦਿੰਦੇ ਆ, ਨਹੀਂ ਇੱਦਾਂ ਵਾਂ ਜਾਂ ਉੱਦਾਂ ਵਾਂ। ਸਵੇਰ ਦੀ ਮੰਮੀ ਠੀਕ ਆ, ਕੋਈ ਗੱਲਬਾਤ ਨਹੀਂ, ਤੇ ਜਦੋਂ ਸ਼ਾਮੀ ਜਾਣ ਦਾ ਨਾਂ ਲਿਆ ਉਦੋਂ ਬਿਮਾਰ ਹੋ ਗਈ। ਇਹ ਤੁਸੀਂ ਵੀ ਦੱਸੋ ਨਾ।
ਨਹੀਂ ਵੀਰੇ, ਜਿਹੜਾ ਭਰਾ ਨੂੰ ਬੁਲਾਇਆ ਉਹ ਤਾਂ ਬਹੁਤ ਗਲਤ ਆ। ਘਰਾਂ 'ਚ ਤਾਂ ਸੌ ਗੱਲਾਂ ਹੁੰਦੀਆਂ ਵਾਂ। ਜੇ ਮੇਰੇ ਹੁਣ ਪ- ਸਹੁਰੇ ਘਰ ਸੌ ਗੱਲਾਂ ਹੁੰਦੀਆਂ, ਇੱਦਾਂ ਤਾਂ ਤੁਹਾਨੂੰ ਰੋਜ਼ ਬੁਲਾ ਲੈਣਗੇ ਉਹ। ਇਹ ਚੰਗੀ ਗੱਲਾਂ ਥੋੜ੍ਹੀ ਆ, ਤੁਹਾਡੇ ਘਰ ਦੀ ਗੱਲ ਆ, ਤੁਸੀਂ ਆਪ ਸੁਲਝਾਓ ਮ- ਮਸਲਾ। ਇਹ ਥੋੜ੍ਹੀ ਆ ਵੀ ਤੀਜੇ ਕੁ ਦਿਨ ਚੱਕ ਕੇ ਇਹਦੇ ਭਰਾ ਨੂੰ ਫੋਨ ਕਰ ਦੇਣਾ। ਜੇ ਮੇਰੇ ਸਹੁਰੇ ਘਰ ਤੁਹਾਨੂੰ ਫੋਨ ਕਰਨ ਵੀ ਤੂੰ ਆ ਇੱਧਰ ਭਾਈ, ਫੇਰ।
ਗੱਲ ਕੋਈ ਹੋਈ ਤੇ ਤਾਂ ਹੀ ਭੈਣ ਬੁਲਾਇਆ ਇਹਦੇ ਭਰਾ ਨੂੰ। ਤੇ ਮਾਤਾ ਨਾਲ ਬੜਾ ਗਲਤ ਬੋਲਦੀ। ਮੰਮੀ ਠੀਕ ਨਹੀਂ ਤੇ ਖਿਚੜੀ ਗਾਏ ਬਣਾ ਤੇ ਕਹਿੰਦੀ ਮੈਂ ਨਹੀਂ ਬਣਾਉਣੀ, ਮੇਰੇ ਕੋਲ ਨਹੀਂ ਸਿਆਪੇ ਹੁੰਦੇ ਤੁਹਾਡੇ। ਤੇ ਮੈਂ ਫਿਰ ਤਾਂ ਕਰਕੇ ਇਹਦੇ ਭਰਾ ਨੂੰ ਬੁਲਾਇਆ, ਫਿਰ ਖਿਚੜੀ ਮੈਂ ਆਪ ਬਣਾ ਕੇ ਦਿੱਤੀ। ਤੇ ਬੋਲੀ ਬੜਾ ਗਲਤ ਸੀ, ਤਾਂ ਕਰਕੇ ਮੈਨੂੰ ਗੁੱਸਾ ਚੜ੍ਹਿਆ, ਫਿਰ ਮੈਂ ਕੀਤਾ ਫੋਨ ਉਹਨੂੰ। ਮੈਂ ਜੇ ਮੈਂ ਕਿਹਾ ਤੇ ਮੁੜ ਕੇ ਫਿਰ ਇਹ ਗੱਲ ਦੀ ਗੱਲ ਬਣ ਜਾਣੀ ਹੈ। ਤੇ ਮੈਂ ਉਹਨੂੰ ਬੁਲਾਉਣਾ, ਆਪੇ ਸਮਝਾਊਗਾ ਇਹਨੂੰ। ਕੰਮ ਤੇ ਕਰਦੀ ਆ ਘਰ ਦਾ, ਪਰ ਬੋਲਦੀ ਬੜਾ ਪੁੱਠਾ ਵਾ ਮੁੜ ਕੇ ਫਿਰ।
ਤੁਹਾਨੂੰ ਤਾਂ ਸਾਰਿਆਂ ਨੂੰ ਮੈਂ ਹੀ ਗਲਤ ਲੱਗਦੀ ਆ। ਜਦੋਂ ਵੇਖੋ ਮੇਰਾ ਹੀ ਕਸੂਰ ਕੱਢਦੇ ਰਹਿੰਦੇ ਜੋ। ਸਾਰੇ ਰਿਸ਼ਤੇਦਾਰਾਂ 'ਚ ਮੇਰੀ ਭੰਡਣੀ ਕਰਾਈ ਤੁਸੀਂ ਕਿ ਇਹ ਨਹੀਂ ਚੰਗੀ। ਮੈਂ ਇਸੇ ਕਰਕੇ ਤੁਹਾਡੇ ਵਿੱਚ ਨਹੀਂ ਬਹਿੰਦੀ, ਤਾਂ ਹੀ ਮੈਂ ਅੱਡ ਹੀ ਰਹਿੰਦੀ ਹਾਂ। ਠੀਕ ਹੈ, ਅੱਜ ਤੋਂ ਬਾਅਦ ਨਹੀਂ ਮੈਂ ਇੱਥੇ ਬਹਿੰਦੀ ਤੁਹਾਡੇ ਨਾਲ। ਬਹੁ ਮਾਂ ਪੁੱਤ।
ਵੀਰ, ਗੱਲ ਤਾਂ ਮੈਂ ਵੀ ਤੁਹਾਡੇ ਨਾਲ ਕਰਨੀ ਸੀ, ਪਰ ਤੁਹਾਡੇ ਪਹਿਲਾਂ ਹੀ ਇੰਨਾ ਖਲਾਰਾ ਪਿਆ ਹੋਇਆ। ਫੇਰ ਵੀ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਇੱਕ ਦਿਨ ਪਹਿਲਾਂ ਆਈ ਸੀ ਮੰਮੀ ਦਾ ਪਤਾ ਲੈਣ, ਤੇ ਮੰਮੀ ਨੇ ਉਦੋਂ ਵੀ ਮੈਨੂੰ ਰੋ ਰੋ ਕੇ ਦੱਸਿਆ ਸੀ ਵੀ ਜਦੋਂ ਸੋਨੂ ਚਲਿਆ ਜਾਂਦਾ ਨਾ, ਉਦੋਂ ਕੰਮ ਮੈਥੋਂ ਕਰਾਉਂਦੀ ਆ ਇਹ ਸਾਰਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਭੈਣ। ਸਾਰਾ ਕੰਮ ਤੇ ਉਹ ਕਰਦੀ ਆ, ਮੰਮੀ ਨੂੰ ਤੇ ਉਹ ਕੰਮ ਨਹੀਂ ਕਰਨ ਦਿੰਦੀ ਕੋਈ। ਮੈਂ ਆਪ ਵੇਖਿਆ, ਇੱਕ ਦਿਨ ਮੈਂ ਵਾਪਸ ਆਇਆ, ਕੋਈ ਸਮਾਨ ਰਹਿ ਗਿਆ ਮੇਰਾ, ਮੈਂ ਲੈਣ ਆਇਆ ਤੇ ਉਦੋਂ ਮੈਂ ਵੇਖਿਆ ਮੰਮੀ ਨੂੰ ਡਈ ਬਿਠਾ ਕੇ, ਕਹਿੰਦੀ ਅੰਦਰ ਬਹਿ ਜਾ ਤੇ ਮੈਂ ਕੰਮ ਕਰਦੀ ਹਾਂ ਸਾਰਾ। ਇਹੋ ਜਿਹੀ ਕੋਈ ਗੱਲ ਨਹੀਂ, ਇਹਨਾਂ ਦਾ ਪਿਆਰ ਹੀ ਬੜਾ ਇਹਨਾਂ ਦਾ ਆਪਸ ਵਿੱਚ। ਬਾਕੀ ਹੁਣ ਆਹ ਜਿਹੜੀ ਗੱਲ ਹੋਈ ਆ, ਇਹਦੇ ਭਰਾ ਨੂੰ ਬੁਲਾ ਤੇ ਵੈਸੇ ਨਾਰਾਜ਼ ਹੋ ਗਈ, ਕਹਿੰਦੀ ਰੋਟੀ ਖਾਣ ਜਾਣਾ ਬਾਹਰ, ਤੇ ਮੈਂ ਲੈ ਕੇ ਨਹੀਂ ਗਿਆ ਮੰਮੀ ਬਿਮਾਰ ਦਾ ਕਰਕੇ, ਤੇ ਉਹ ਤਾਂ ਕਰਕੇ ਗੁੱਸੇ ਦੇ ਵਿੱਚ ਬੋਲ ਪਈ। ਉੱਦਾਂ ਤੇ ਬੋਲਦੀ ਨਹੀਂ ਆ ਕੁਛ ਵੀ ਮੰਮੀ ਨੂੰ, ਮੰਮੀ ਨਾਲ ਤੇ ਪਿਆਰ ਹੀ ਬੜਾ ਕਰਦੀ ਉਹ। ਤੇ ਤੂੰ ਐਵੇਂ ਮੰਮੀ ਮਗਰ ਲਾ ਕੇ ਤੇ ਦਈ ਐਵੇਂ ਉਹਨੂੰ ਵਿਚਾਰੀ ਨੂੰ ਕਹਿਣ, ਇਹੋ ਜਿਹੀ ਕੋਈ ਗੱਲ ਨਹੀਂ।
ਨਹੀਂ ਵੀਰ, ਫੇਰ ਵੀ ਤੂੰ ਇੱਕ ਵਾਰੀ ਨਾ ਕਿਤੇ ਬਿਨ ਦੱਸੇ ਘਰੇ ਆਈ, ਫੇਰ ਤੈਨੂੰ ਪਤਾ ਲੱਗੂਗਾ।
ਚਲੋ ਕੋਈ ਨਹੀਂ, ਜੇ ਤੁਸੀਂ ਜ਼ਿਆਦਾ ਕਹਿੰਦੇ ਜੇ ਤੇ ਕੋਈ ਨਹੀਂ, ਵੇਖ ਲਾਂਗੇ।
ਹਾਂ ਹਾਂ, ਬਿਨ ਦੱਸੇ ਨਾ ਅਚਾਨਕ ਕਿਤੇ ਚੱਕਰ ਮਾਰੀ ਘਰੇ।
ਪਰ ਮੈਨੂੰ ਲੱਗਦਾ ਨਹੀਂ ਆ ਵੀ ਇੱਦਾਂ ਕਰਦੀ ਹੋਊ।
ਆ ਲੱਗਦਾ ਤਾਂ ਵੀਰ ਮੈਨੂੰ ਵੀ ਨਹੀਂ ਸੀਗਾ। ਇੱਕ ਦਿਨ ਮੈਂ ਆਈ ਤੇ ਮੰਮੀ ਬੜੀ ਰੋਂਦੀ ਸੀਗੀ, ਤੇ ਮੰਮੀ ਨੇ ਮੈਨੂੰ ਉਦੋਂ ਦੱਸਿਆ, ਮੰਮੀ ਕਹਿੰਦੀ ਸਾਰਾ ਕੰਮ ਜਦੋਂ ਸੋਨੂ ਚਲਿਆ ਜਾਂਦਾ ਨਾ, ਜਦੋਂ ਸੋਨੂ ਘਰ ਹੁੰਦਾ ਉਹ ਤਾਂ ਬੜੇ ਪਿਆਰ ਨਾਲ ਰਹਿੰਦੀ ਹੈ ਮੇਰੇ ਨਾਲ, ਜਦੋਂ ਸੋਨੂ ਚਲਿਆ ਜਾਂਦਾ ਘਰੋਂ ਫਿਰ ਕਹਿੰਦੀ ਮੈਨੂੰ ਸਾਰਾ ਕੰਮ ਮੈਥੋਂ ਕਰਾਉਂਦੀ ਆ।
ਲੱਗਦਾ ਨਹੀਂ ਆ ਭੈਣ ਇੱਦਾਂ ਕਰਦੀ ਹੋਊਗੀ।
ਹਾਂ,
ਬਾਕੀ ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਵੇਖ ਲਾਂਗੇ ਤੁਹਾਡੇ ਕਹਿਣ 'ਤੇ।
ਦੇਖ ਲਿਓ ਵੀਰੇ ਫਿਰ ਦੀ ਤੁਸੀਂ। ਹਾਂ, ਚੱਲ ਮੈਂ ਜਾਨੀ ਆ ਫਿਰ ਵੀਰੇ।
ਬਹਿ ਜਾਓ,
ਹੋਰ ਨਾ ਨਾ ਮੰਮੀ, ਫਿਰ ਬੱਚੇ ਇਕੱਲੇ ਆ ਘਰ ਫਿਰ। ਹੈਂ, ਧਿਆਨ ਰੱਖਿਓ ਆਪਣਾ ਤੁਸੀਂ। ਹੈਂ।
ਰੋਟੀ ਖਾ ਕੇ ਜਾਂਦੇ ਮੈਂ ਕਹਿੰਦਾ।
ਨਾ ਵੀਰ ਨਾ, ਬਸ।